ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੇਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਲੜਕੀਆਂ ਦੇ ਲਈ ਹੈ ਜਿਨ੍ਹਾਂ ਦੇ ਵਿਆਹ ਦੇ ਵਿੱਚ ਕੋਈ ਨਾ ਕੋਈ ਸਮੱਸਿਆ, ਕੋਈ ਨਾ ਕੋਈ ਰੁਕਾਵਟ ਜ਼ਰੂਰ ਆਉਂਦੀ ਹੈ। ਸੰਗਤ ਜੀ, ਜੇਕਰ ਜਿਨ੍ਹਾਂ ਦੇ ਵਿਆਹ ਦੇ ਵਿੱਚ ਕੋਈ ਨਾ ਕੋਈ ਸਮੱਸਿਆ ਆਣ ਖੜੀ ਹੁੰਦੀ ਹੈ, ਰਿਸ਼ਤੇ ਨੇਪਰੇ ਨਹੀਂ ਚੜ੍ਹਦੇ, ਤਾਂ ਇਸ ਦੇ ਲਈ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਦੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਹੋਰ ਵੀ ਕਿਸੇ ਬੱਚੇ ਬੱਚਿਆਂ ਦਾ ਭਲਾ ਹੋ ਸਕੇ। ਸੰਗਤ ਜੀ, ਕਹਿੰਦੇ ਹਨ ਕਿ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੀ ਸੁਪੁੱਤਰੀ ਬੀਬੀ ਵੀਰੋ ਜੀ, ਜੋ ਕਿ ਪਾਤਸ਼ਾਹ ਜੀ ਨੇ ਵਾਹਿਗੁਰੂ ਜੀ ਤੋਂ ਅਰਦਾਸ ਕਰਕੇ ਆਪਣੀ ਝੋਲੀ ਪਵਾਈ ਸੀ, ਕਿਉਂਕਿ ਪਾਤਸ਼ਾਹ ਜੀ ਦੇ ਮੁਤਾਬਕ ਜਿਸ ਘਰ ਦੇ ਵਿੱਚ ਧੀ ਨਾ ਹੋਵੇ ਉਸ ਨੂੰ ਦੁਨੀਆਂਦਾਰੀ ਸਮਝ ਨਹੀਂ ਪੈਂਦੀ। ਪਾਤਸ਼ਾਹ ਕਹਿੰਦੇ ਹਨ ਕਿ ਹਰ ਘਰ ਦੇ ਵਿੱਚ ਇੱਕ ਧੀ ਦਾ ਹੋਣਾ ਬਹੁਤ ਜ਼ਰੂਰੀ ਹੈ। ਪਾਤਸ਼ਾਹ ਨੇ ਆਪਣੀ ਬੇਟੀ ਵੀਰੋ ਨੂੰ ਬੜੇ ਹੀ ਲਾਡਾਂ ਤੇ ਚਾਵਾਂ ਦੇ ਨਾਲ ਪਾਲਿਆ। ਧੀ ਵੱਡੀ ਹੋ ਗਈ ਤੇ ਕਹਿੰਦੇ ਇੱਕ ਦਿਨ ਪਾਤਸ਼ਾਹ ਦੀਵਾਨ ਦੇ ਵਿੱਚ ਕਥਾ ਕੀਰਤਨ ਕਰਨ ਗਏ ਸਨ। ਉੱਥੇ ਮਾਲਵੇ ਦੇ ਮੂਲੇ ਪਿੰਡ ਦਾ ਇੱਕ ਸਧਾਰਨ ਜਿਹਾ ਪੁਰਸ਼ ਧਰਮਾ ਆਪਣੇ ਸੁਪੁੱਤਰ ਦੇ ਨਾਲ ਉਹ ਵੀ ਕਥਾ ਵਿਚਾਰ ਸਰਵਣ ਕਰਨ ਆਉਂਦਾ ਸੀ, ਉਹ ਵੀ ਕਥਾ ਵਿਚਾਰ ਸਰਵਣ ਕਰ ਰਹੇ ਸੀ। ਕਹਿੰਦੇ ਜਦੋਂ ਪਾਤਸ਼ਾਹ ਜੀ ਦੀ ਨਿਗਾਹ ਉਸ ਸੋਹਣੇ ਜਿਹੇ ਜਵਾਨ ਦੇ ਉੱਤੇ ਪਈ ਤਾਂ ਛੇਵੇਂ ਪਾਤਸ਼ਾਹ ਜੀ ਨੇ ਉਸ ਲੜਕੇ ਤੋਂ ਉਸ ਦਾ ਨਾਮ ਪੁੱਛਿਆ। ਕਹਿੰਦੇ ਲੜਕਾ ਬੜੇ ਹੀ ਸ਼ਰਮੀਲੇ ਸੁਭਾਅ ਦਾ ਸੀ, ਕੁਝ ਨਾ ਬੋਲਿਆ ਤੇ ਉਸ ਲੜਕੇ ਦੇ ਪਿਤਾ ਜੀ ਉੱਠ ਕੇ ਬੋਲੇ ਕਿ ਪਾਤਸ਼ਾਹ, ਇਸ ਦਾ ਨਾਮ ਸਾਧੂ ਹੈ ਅਤੇ ਇਹ ਮੇਰਾ ਪੁੱਤਰ ਹੈ। ਕਹਿੰਦੇ ਛੇਵੇਂ ਪਾਤਸ਼ਾਹ ਨੇ ਬਚਨ ਕੀਤੇ ਕਿ ਜੇ ਮੈਂ ਤੁਹਾਡੇ ਕੋਲੋਂ ਇੱਕ ਚੀਜ਼ ਮੰਗਾਂ ਤੇ ਕੀ ਤੁਸੀਂ ਮੈਨੂੰ ਦੇ ਸਕਦੇ ਹੋ? ਤਾਂ ਕਹਿੰਦੇ ਕਿ ਉਹ ਗਰੀਬ ਪਿਓ ਹੱਥ ਜੋੜ ਕੇ ਬੋਲਿਆ ਕਿ ਪਾਤਸ਼ਾਹ, ਇਹ ਕੀ ਕਹਿ ਦਿੱਤਾ, ਮੈਂ ਇੱਕ ਗਰੀਬ ਜਿਹਾ ਤੇ ਮੇਰੇ ਕੋਲ ਅਜਿਹੀ ਕਿਹੜੀ ਚੀਜ਼ ਹੈ ਜੋ ਤੁਹਾਡੇ ਦੇਣ ਦੇ ਲਾਇਕ ਹੋਵੇ, ਮੇਰੀ ਤੁਹਾਡੇ ਸਾਹਮਣੇ ਕੋਈ ਹਸਤੀ ਹੀ ਨਹੀਂ। ਤਾਂ ਕਹਿੰਦੇ ਪਾਤਸ਼ਾਹ ਬੋਲੇ ਕਿ ਮੈਂ ਆਪਣੀ ਲੜਕੀ ਵੀਰੋ ਦੇ ਲਈ ਤੁਹਾਡੇ ਲੜਕੇ ਸਾਧੂ ਦਾ ਰਿਸ਼ਤਾ ਮੰਗਦਾ ਹਾਂ। ਇਹ ਸੁਣ ਕੇ ਉਹ ਸਾਧੂ ਦੇ ਪਿਤਾ ਜੀ ਬਹੁਤ ਹੈਰਾਨ ਹੋਏ ਅਤੇ ਬੋਲੇ ਕਿ ਪਾਤਸ਼ਾਹ, ਤੁਸੀਂ ਦੀਨ ਦੁਨੀਆ ਦੇ ਮਾਲਕ ਹੋ, ਤੁਸੀਂ ਬਾਦਸ਼ਾਹ ਹੋ ਤੇ ਮੈਂ ਇੱਕ ਗਰੀਬੜਾ ਜਿਹਾ, ਅਸੀਂ ਤੁਹਾਡੇ ਲਾਇਕ ਨਹੀਂ ਹਾਂ। ਤੇ ਕਹਿੰਦੇ ਕਿ ਉਸ ਪਿਓ ਦੇ ਮੂੰਹ ਇਹ ਗੱਲ ਸੁਣ ਕੇ ਮੇਰੇ ਛੇਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਭਾਈ ਪੁਰਖਾ, ਇਸ ਦੁਨੀਆ ਦੇ ਵਿੱਚ ਸਿਰਫ ਇੱਕ ਪਰਮਾਤਮਾ ਹੀ ਅਮੀਰ ਹੈ, ਸਿਰਫ ਇੱਕ ਪਰਮਾਤਮਾ ਹੀ ਬਾਦਸ਼ਾਹ ਹੈ, ਬਾਕੀ ਸਭ ਗਰੀਬ ਹਨ। ਅਤੇ ਪਾਤਸ਼ਾਹ ਜੀ ਨੇ ਫਿਰ ਕਿਹਾ ਕਿ ਮੈਨੂੰ ਤੁਹਾਡੇ ਲੜਕੇ ਦਾ ਰਿਸ਼ਤਾ ਆਪਣੀ ਲੜਕੀ ਦੇ ਲਈ ਚਾਹੀਦਾ ਹੈ। ਇਹ ਗੱਲ ਸੁਣ ਕੇ ਉਸ ਲੜਕੇ ਸਾਧੂ ਦੇ ਪਿਤਾ ਜੀ ਬਹੁਤ ਖੁਸ਼ ਹੋਏ। ਪਰ ਕਹਿੰਦੇ ਕਿ ਜਦੋਂ ਮਾਤਾ ਗੁਜਰੀ ਜੀ ਨੂੰ ਇਸ ਗੱਲ ਦਾ ਪਤਾ ਲੱਗਾ, ਇੱਕ ਸਧਾਰਨ ਜਿਹੇ ਪਰਿਵਾਰ ਦੇ ਵਿੱਚ ਇੱਕ ਸਧਾਰਨ ਜਿਹੇ ਲੜਕੇ ਦੇ ਨਾਲ ਮੇਰੀ ਬੇਟੀ ਦਾ ਰਿਸ਼ਤਾ ਤੈਅ ਕਰ ਦਿੱਤਾ ਹੈ, ਤਾਂ ਮਾਤਾ ਨੇ ਕੁਝ ਸਵਾਲ ਚੁੱਕੇ। ਪਰ ਛੇਵੇਂ ਪਾਤਸ਼ਾਹ ਜੀ ਨੇ ਆਪਣੀ ਪਤਨੀ ਜੀ ਨੂੰ ਸਮਝਾਉਂਦੇ ਹੋਏ ਕਿਹਾ ਕਿ ਤੁਸੀਂ ਸਿਰਫ ਬੱਚੇ ਦੇ ਸਧਾਰਨ ਕੱਪੜੇ ਦੇਖ ਰਹੇ ਹੋ, ਉਸਦੇ ਮੁਖ ਦਾ ਨੂਰ ਨਹੀਂ ਦੇਖ ਰਹੇ, ਉਸਦੇ ਮੱਥੇ ਦੇ ਕਰਮ ਨਹੀਂ ਦੇਖ ਰਹੇ। ਤੁਸੀਂ ਸਧਾਰਨ ਕੱਪੜੇ ਨਾ ਦੇਖੋ, ਇਸ ਬੱਚੇ ਦੇ ਉੱਤੇ ਬਹੁਤ ਬਖਸ਼ਿਸ਼ ਹੈ, ਇਹ ਤਾਂ ਤੇਰੀ ਕੁੱਲ ਨੂੰ ਤਾਰਨ ਆਇਆ ਹੈ। ਤੇ ਕਹਿੰਦੇ ਪਾਤਸ਼ਾਹ ਨੇ ਉਸ ਲੜਕੇ ਸਾਧੂ ਅਤੇ ਆਪਣੀ ਬੇਟੀ ਵੀਰੋ ਦੀ ਮੰਗਣੀ ਕਰ ਦਿੱਤੀ। ਮੰਗਣੀ ਤੋਂ ਬਾਅਦ ਵਿਆਹ ਦੀ ਤਰੀਕ ਪੱਕੀ ਹੋਈ। ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ ਤੇ ਕਹਿੰਦੇ ਵੱਖ-ਵੱਖ ਤਰ੍ਹਾਂ ਦੀਆਂ ਮਠਿਆਈਆਂ ਤਿਆਰ ਕੀਤੀਆਂ ਗਈਆਂ। ਕਹਿੰਦੇ ਉਹਨਾਂ ਦਿਨਾਂ ਦੇ ਵਿੱਚ ਇੱਕ ਦਿਨ ਕਾਬਲ ਤੋਂ ਕੁਝ ਸ਼ਰਧਾਲੂ ਸਿੱਖ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਏ। ਉਸ ਵੇਲੇ ਲੰਗਰ ਵਾਧੇ ਪੈ ਚੁੱਕਾ ਸੀ। ਇਸ ਕਰਕੇ ਛੇਵੇਂ ਪਾਤਸ਼ਾਹ ਨੇ ਇੱਕ ਸਿੱਖ ਨੂੰ ਘਰ ਭੇਜਿਆ ਅਤੇ ਕਿਹਾ ਕਿ ਘਰ ਦੇ ਵਿੱਚ ਜੋ ਵੀ ਮਠਿਆਈ ਬਣੀ ਹੈ ਉਹ ਲਿਆ ਕੇ ਸਾਧ ਸੰਗਤ ਨੂੰ ਖਵਾਈ ਜਾਵੇ। ਪਰ ਕਹਿੰਦੇ ਜਦੋਂ ਹੀ ਉਹ ਸਿੱਖ ਘਰ ਪਹੁੰਚੇ ਤਾਂ ਮਾਤਾ ਦਮੋਦਰੀ ਜੀ ਨੇ ਮਠਿਆਈ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਇਹ ਮੇਰੀ ਬੇਟੀ ਦੇ ਵਿਆਹ ਦੀ ਮਠਿਆਈ ਹੈ, ਪਹਿਲਾਂ ਜਾਂਝੀ ਖਾਣਗੇ, ਉਸ ਤੋਂ ਬਾਅਦ ਹੀ ਕੋਈ ਖਾ ਸਕਦਾ ਹੈ। ਕਹਿੰਦੇ ਉਸ ਸਿੱਖ ਨੇ ਸਾਰੀ ਗੱਲ ਆ ਕੇ ਪਾਤਸ਼ਾਹ ਜੀ ਨੂੰ ਦੱਸੀ ਤੇ ਕਹਿੰਦੇ ਪਾਤਸ਼ਾਹ ਨੂੰ ਇਹ ਗੱਲ ਸੁਣ ਕੇ ਬਹੁਤ ਬੁਰਾ ਲੱਗਾ ਕਿ ਮੇਰੀ ਸੰਗਤ ਨੂੰ ਮਠਿਆਈ ਲਈ ਨਾ ਕੀਤੀ ਗਈ ਹੈ। ਤਾਂ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਜੇ ਮਠਿਆਈ ਮੇਰੀ ਸੰਗਤ ਨੇ ਨਹੀਂ ਖਾ ਸਕੀ ਤਾਂ ਫਿਰ ਉਹ ਤੁਰ ਕੇ ਹੀ ਖਾਣਗੇ ਅਤੇ ਨਾਲੇ ਪੈਰਾਂ ਹੇਠ ਰੁਲਣਗੇ। ਫਿਰ ਪਾਤਸ਼ਾਹ ਜੀ ਦੇ ਮੂੰਹੋਂ ਨਿਕਲੇ ਬਚਨਾਂ ਦਾ ਸੱਚ ਹੋਣਾ ਤਾਂ ਤੈਅ ਸੀ। ਕਹਿੰਦੇ ਉੱਧਰ ਵਿਆਹ ਦਾ ਦਿਨ ਨੇੜੇ ਆ ਗਿਆ ਤੇ ਉੱਧਰ ਤੁਰਕਾਂ ਨੇ ਬਾਜ ਨੂੰ ਲੈ ਕੇ ਜੋ ਲੜਾਈ ਚੱਲ ਰਹੀ ਸੀ, ਪਾਤਸ਼ਾਹ ਜੀ ਦੇ ਮੂੰਹੋਂ ਨਿਕਲੇ ਬਚਨਾਂ ਦਾ ਸੱਚ ਹੋਣਾ ਵੀ ਲਾਜ਼ਮੀ ਸੀ। ਕਹਿੰਦੇ ਉੱਧਰ ਵਿਆਹ ਦਾ ਦਿਨ ਨੇੜੇ ਆ ਗਿਆ ਤੇ ਉੱਧਰ ਤੁਰਕਾਂ ਨੇ ਬਾਜ ਨੂੰ ਲੈ ਕੇ ਜੋ ਲੜਾਈ ਚੱਲ ਰਹੀ ਸੀ, ਉਹਨਾਂ ਨੂੰ ਪਾਤਸ਼ਾਹ ਜੀ ਦੇ ਧਾਵਾ ਬੋਲ ਦਿੱਤਾ। ਪਾਤਸ਼ਾਹ ਨੂੰ ਜੰਗ ਦੀ ਖਬਰ ਪਹਿਲਾਂ ਤੋਂ ਹੀ ਮਿਲ ਜਾਣ ਕਰਕੇ ਛੇਵੇਂ ਪਾਤਸ਼ਾਹ ਜੀ ਨੇ ਬੀਬੀ ਵੀਰੋ ਜੀ ਅਤੇ ਪੂਰੇ ਪਰਿਵਾਰ ਨੂੰ ਅੰਮ੍ਰਿਤਸਰ ਤੋਂ ਜ਼ਿਲ੍ਹਾ ਤਰਨਤਾਰਨ ਪਿੰਡ ਝਬਾਲ ਆਪਣੀ ਇੱਕ ਸ਼ਰਧਾਲੂ ਲੰਗਾਹ ਦੀ ਹਵੇਲੀ ਭੇਜ ਦਿੱਤਾ। ਆਨੰਦ ਕਾਰਜ ਦਾ ਦਿਨ ਆਇਆ ਤੇ ਉੱਧਰ ਪਾਤਸ਼ਾਹ ਜੀ ਵੀ ਜੰਗ ਦਾ ਕੰਮ ਨਿਬੇੜ ਕੇ ਆਪਣੀ ਬੇਟੀ ਦੇ ਆਨੰਦ ਕਾਰਜ ਦੇ ਵਿੱਚ ਪਹੁੰਚ ਗਏ। ਆਮ ਪਿਤਾ ਵਾਂਗੂ ਜਾਂਦਿਆਂ ਦਾ ਸਵਾਗਤ ਕੀਤਾ ਤੇ ਕਹਿੰਦੇ ਡੋਲੀ ਤੋਰਨ ਵੇਲੇ ਪਾਤਸ਼ਾਹ ਜੀ ਨੇ ਆਪਣੀ ਬੇਟੀ ਨੂੰ ਆਮ ਪਿਤਾ ਵਾਂਗ ਹੀ ਸਿੱਖਿਆ ਦਿੰਦੇ ਹੋਏ ਕਿਹਾ ਕਿ ਬੇਟੀ ਸਹੁਰੇ ਘਰ ਚੱਲੀ ਹੈ, ਕੁਝ ਗੱਲਾਂ ਪੱਲੇ ਬੰਨ੍ਹ ਕੇ ਲੈ ਕੇ ਜਾ।
ਕਿ ਅੰਮ੍ਰਿਤ ਵੇਲੇ ਉੱਠਣਾ ਹੈ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਤੇ ਨਿਤਨੇਮ ਕਰਨਾ, ਉਸ ਦੇ ਉਪਰੰਤ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣਾ ਤੇ ਪਤੀ ਦੀ ਸੇਵਾ ਕਰਨੀ, ਸੱਸ ਸਹੁਰੇ ਦਾ ਧਿਆਨ ਰੱਖਣਾ। ਤੇ ਪਾਤਸ਼ਾਹ ਕਹਿੰਦੇ ਕਿ ਜਿੱਥੇ ਸੱਸ ਸੱਸ ਸਹੁਰੇ ਦੀ ਨਿੰਦਿਆ ਹੁੰਦੀ ਹੋਵੇ, ਉੱਥੋਂ ਉੱਠ ਕੇ ਚਲੇ ਜਾਣਾ। ਪਾਤਸ਼ਾਹ ਨੇ ਆਪਣੀ ਬੇਟੀ ਨੂੰ ਕਿਹਾ ਕਿ ਬੇਟੀ, ਜੇ ਤੂੰ ਇਹ ਗੱਲਾਂ ਨੂੰ ਪੱਲੇ ਬੰਨ੍ਹ ਲਵੇਂ, ਜੇ ਤੂੰ ਇਹ ਗੱਲਾਂ ਨੂੰ ਨਿਭਾਵੇਂਗੀ ਕਿ ਸਾਰੀ ਦੁਨੀਆ ਦੇ ਸੁੱਖ ਆਪਣੀ ਝੋਲੀ ਵਿੱਚ ਪਵਾ ਲਵੇਂਗੀ ਅਤੇ ਰਹਿੰਦੀ ਦੁਨੀਆ ਤੱਕ ਤੇਰਾ ਨਾਮ ਰਵੇਗਾ। ਤੇ ਕਹਿੰਦੇ ਬੀਬੀ ਜੀ ਨੇ ਆਪਣੇ ਪਿਤਾ ਜੀ ਦੇ ਬਚਨ ਨਿਭਾਏ ਅਤੇ ਪੰਜ ਪੁੱਤਰਾਂ ਨੂੰ ਜਨਮ ਦਿੱਤਾ, ਜੋ ਕਿ ਬੜੇ ਹੀ ਪ੍ਰਤਾਪੀ ਹਨ। ਕਹਿੰਦੇ ਕਿ ਜਿਸ ਥਾਂ ਤੇ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਹੋਇਆ ਸੀ, ਉੱਥੇ ਇਸ ਵੇਲੇ ਬੀਬੀ ਵੀਰੋ ਜੀ ਦੇ ਨਾਮ ਤੇ ਪਾਤਸ਼ਾਹ ਜੀ ਦੇ ਬਚਨਾਂ ਦੇ ਅਨੁਸਾਰ ਗੁਰਦੁਆਰਾ ਸੰਬੋਧਿਤ ਹੈ, ਜਿੱਥੇ ਪਾਤਸ਼ਾਹ ਜੀ ਦੇ ਵਾਅਦੇ ਨਾਲ ਜਿਸ ਵੀ ਕਿਸੇ ਲੜਕੇ ਲੜਕੀ ਦਾ ਰਿਸ਼ਤਾ ਨਹੀਂ ਹੁੰਦਾ ਜਾਂ ਫਿਰ ਵਿਆਹ ਦੇ ਵਿੱਚ ਵਾਰ-ਵਾਰ ਕੋਈ ਸਮੱਸਿਆ ਆਉਂਦੀ ਹੈ, ਰਿਸ਼ਤਾ ਹੋ ਕੇ ਟੁੱਟ ਜਾਂਦਾ ਹੈ, ਤਾਂ ਉਸ ਜਗ੍ਹਾ ਤੇ ਜਾ ਕੇ ਬਾਣੀ ਪੜ੍ਹ ਕੇ ਅਰਦਾਸ ਕਰੇ ਤਾਂ ਸਾਰੇ ਹੀ ਕਾਰਜ ਸਿੱਧ ਹੋ ਜਾਂਦੇ ਹਨ। ਭਾਵ ਕਿ ਰਿਸ਼ਤੇ ਜਲਦੀ ਆਉਣ ਲੱਗ ਜਾਂਦੇ ਹਨ, ਵਿਆਹ ਜਲਦੀ ਹੋ ਜਾਂਦੇ ਹਨ। ਇਹ ਜ਼ਿਲ੍ਹਾ ਤਰਨਤਾਰਨ, ਪਿੰਡ ਝਬਾਲ, ਜਿੱਥੇ ਹਰ ਸਾਲ ਦੇਸੀ ਮਹੀਨਾ ਜੇਠ, ਜਿਸ ਦੀ ਤਰੀਕ ਛੱਬੀ ਅਤੇ ਸਤਾਈ ਨੂੰ ਜੋੜ ਮੇਲਾ ਵੀ ਲੱਗਦਾ ਹੈ। ਦੂਰੋਂ ਨੇੜਿਓਂ ਸੰਗਤਾਂ ਆ ਕੇ ਅਰਦਾਸਾਂ ਕਰਵਾਉਂਦੀਆਂ ਹਨ ਅਤੇ ਆਪਣੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਾ ਕੇ ਲੈ ਕੇ ਜਾਂਦੀਆਂ ਹਨ। ਇਸ ਲਈ ਜਿਸ ਵੀ ਕਿਸੇ ਦੇ ਵਿਆਹ ਦੇ ਵਿੱਚ, ਰਿਸ਼ਤੇ ਦੇ ਵਿੱਚ ਕੋਈ ਵੀ ਅੜਚਣ ਪੈਂਦੀ ਹੋਵੇ, ਉਹ ਉੱਥੇ ਜਾ ਕੇ ਅਰਦਾਸ ਜ਼ਰੂਰ ਕਰੇ ਤੇ ਮੇਰੇ ਛੇਵੇਂ ਪਾਤਸ਼ਾਹ ਉਸ ਦੀਆਂ ਸਾਰੀਆਂ ਹੀ ਮੁਰਾਦਾਂ ਪੂਰੀਆਂ ਕਰ ਦੇਣਗੇ। ਤੇ ਸਾਨੂੰ ਸੰਗਤ ਜੀ ਇਸ ਸਾਖੀ ਤੋਂ ਹੋਰ ਵੀ ਸਿੱਖਿਆ ਮਿਲਦੀ ਹੈ ਕਿ ਜਿਸ ਤਰ੍ਹਾਂ ਮੇਰੇ ਪਾਤਸ਼ਾਹ ਜੀ ਨੇ ਲੜਕੇ ਦੇ ਵਿੱਚ ਉਸ ਲੜਕੇ ਦੇ ਵਿੱਚ ਉਸਦੇ ਗੁਣ ਦੇਖੇ ਤਾਂ ਉਸਦੀ ਅਮੀਰੀ ਗਰੀਬੀ ਸਾਨੂੰ ਵੀ ਉਸਦੀ ਅਮੀਰੀ ਜਾਂ ਗਰੀਬੀ ਨਹੀਂ ਦੇਖੀ। ਤਾਂ ਸੰਗਤ ਜੀ, ਸਾਨੂੰ ਵੀ ਚਾਹੀਦਾ ਹੈ ਕਿ ਜਦੋਂ ਵੀ ਅਸੀਂ ਵੀ ਆਪਣੇ ਬੱਚੇ ਬੱਚਿਆਂ ਦੇ ਰਿਸ਼ਤੇ ਦੇਖਣ ਜਾਈਏ ਤਾਂ ਬੱਚੇ ਦੇ ਵਿੱਚ ਗੁਰਸਿੱਖੀ ਦੇਖਣੀ ਹੈ, ਬੱਚੇ ਦੇ ਗੁਣ ਦੇਖਣੇ ਹਨ, ਅਮੀਰੀ ਗਰੀਬੀ ਨਹੀਂ, ਕਿਉਂਕਿ ਅਸਲੀ ਧਨ ਦੌਲਤ ਗੁਰਸਿੱਖੀ ਹੈ। ਜਿਸ ਦੇ ਕੋਲ ਨਾਮ ਦੀ ਤਾਕਤ ਹੈ, ਉਹ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਹੈ। ਇਸ ਲਈ ਜਦੋਂ ਵੀ ਆਪਣੇ ਬੱਚੇ ਬੱਚਿਆਂ ਦੇ ਲਈ ਰਿਸ਼ਤੇ ਦੇਖਣੇ ਹਨ, ਅਮੀਰੀ ਗਰੀਬੀ ਨੂੰ ਛੱਡ ਕੇ ਮੇਰੇ ਪਾਤਸ਼ਾਹ ਜੀ ਦੇ ਬਚਨਾਂ ਦੇ ਅਨੁਸਾਰ ਬੱਚੇ ਦੇ ਗੁਣਾਂ ਨੂੰ ਪਹਿਲ ਦਿਓ। ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।